Tvai Prasad Rooaamal Chand. ਰੂਪ ਰਾਗ ਨਾ ਰੇਖ ਰੰਗ ਨਾ ਜਨਮ ਮਰਨ ਬਹੀਨ। ਆਦਿ ਨਾਦ ਅਗਾਧ ਪੁਰਖ ਸੋ ਧਰਮ ਕਰਮ ਪ੍ਰਬੀਨ। ਜੰਤਰ ਮੰਤਰ ਨਾ ਤੰਤਰ ਜਾ ਕੋ ਆਦਿ ਪੁਰਖ ਅਪਾਰ। ਹਸਤ ਕੀਟ ਬਿਖੈ ਬਸੈ ਸਭ ਠੌਰ ਮੈਂ ਨਿਰਧਾਰ। ਜਾਤ ਪਾਤ ਨਾ ਤਾਤ ਜਾ ਕੋ ਮੰਤਰ ਮਾਤ ਨਾ ਮਿੱਤਰ। ਸਰਬ ਠੌਰ ਬਿਖੈ ਰਮਿਓ ਜਿਹ ਚੱਕਰ ਚਿਹਨ ਨਾ ਚਿੱਤਰ। ਆਦਿ ਦੇਵ ਉਦਾਰ ਮੂਰਤਿ ਅਗਾਧ ਨਾਥ ਅਨੰਤ। ਆਦਿ ਅੰਤ ਨਾ ਜਾਣੀਐ ਅਬਿਖਾਦ ਦੇਵ ਦੁਰੰਤ। ਦੇਵ ਭੇਵ ਨ ਜਾਣਹੀ ਜੇ ਮਰਮ ਵੇਦ ਕਤੇਬ। ਸਨਕ ਔ ਸਨਕੇਸ ਨੰਦਨ ਪਾਵਹੀ ਨ ਹਸੇਬ। ਜਛ ਕਿੰਨਰ ਮਛ ਮਾਨਸ ਮੁਰਗ ਉਰਗ ਅਪਾਰ। ਨੇਤ ਨੇਤ ਪੁਕਾਰਹੀ ਸਿਵ ਸਕਰਿਓ ਮੁਖ ਚਾਰ। ਸਰਬ ਸਪਤ ਪਤਾਰ ਕੇਤਰ ਜਾਪਹੀ ਜਿਹ ਜਾਪ। ਆਦਿ ਦੇਵ ਅਗਾਧ ਤੇਜ ਅਨਾਦ ਮੂਰਤ ਅਤਾਪ। ਜੰਤਰ ਮੰਤਰ ਨ ਆਵਈ ਕਰ ਤੰਤਰ ਮੰਤਰ ਨ ਕੀਨ। ਸਰਬ ਠੌਰ ਰਹਿਓ ਬਿਰਾਜ ਰਾਜ ਰਾਜ ਪ੍ਰਵੀਨ। ਜਛ ਗੰਧਰਬ ਦੇਵ ਦਾਨੁ ਨ ਬ੍ਰਹਮ ਛਤਰੀਅਨ ਮਾਹਿ। ਬੈਸਨੰ ਕੇ ਬਿਖੈ ਬਿਰਾਜੈ ਸੂਦਰ ਭੀ ਵਹਿ ਨਾਹਿ। ਗੂੜ ਗੌੜ ਨਾ ਭੀਰ ਭੀਕਰ ਬ੍ਰਹਮ ਸੇਖ ਸਰੂਪ। ਰਾਤ ਦਿਵਸ ਨਾ ਮਦ ਉਰਦ ਨਾ ਭੂਮ ਆਕਾਸ ਅਨੂਪ। ਜਾਤ ਜਨਮ ਨਾ ਕਾਲ ਕਰਮ ਨਾ ਧਰਮ ਕਰਮ ਬਹੀਨ। ਤੀਰਥ ਜਾਤਰ ਨਾ ਦੇਵ ਪੂਜਾ ਗੋਰ ਕੇ ਨਾ ਅਧੀਨ। ਸਰਬ ਸਬਦ ਪਤਾਰ ਕੇਤਰ ਜਾਨੀਐ ਜਿਹ ਜੋਤ। ਸੇਸ ਨਾਮ ਸਹੰਸ ਫਲ ਨਹਿ ਨੇਤ ਪੂਰਨ ਹੋਤ। ਸੋਧ ਸੋਧ ਹਟੇ ਸਭੈ ਸੁਰ ਬਿਰੋਧ ਦਾਨਵ ਸਰਬ। ਗਾਇ ਗਾਇ ਹਠੇ ਗੰਧਰਬ ਗਵਾਏ ਕਿੰਨਰ ਗਰਭ। ਪੜਤ ਪੜਤ ਥਕੇ ਮਹਾਕਬ ਗੜਤ ਗਾੜ ਅਨੰਤ। ਹਾਰ ਹਾਰ ਕਹਿਓ ਸਭੂ ਮਿਲ ਨਾਮ ਨਾਮ ਦੁਰੰਤ। ਵੇਦ ਭੇਦ ਨ ਪਾਇਓ ਲਖਿਓ ਨ ਸੇਬ ਕਤੇਬ। ਦੇਵ ਦਾਨੋ ਮੂੜ ਮਾਨੋ ਜਛ ਨ ਜਾਣੈ ਜੇਬ। ਭੂਤ ਭਬ ਭਵਾਨ ਭੂਪਤ ਆਦਿ ਨਾਥ ਅਨਾਥ। ਅਗਨ ਬਾਇ ਜਲੇ ਥਲੇ ਮੈਂ ਸਰਬ ਠੌਰ ਨਿਵਾਸ। ਦੇਹ ਗੇਹ ਨਾ ਨੇਹ ਸਨੇਹ ਬੇਹ ਨਾਥ ਅਜੀਤ। ਸਰਬ ਗੰਜਨ ਸਰਬ ਭੰਜਨ ਸਰਬ ਤੇ ਅਨਭੀਤ। ਸਰਬ ਕਰਤਾ ਸਰਬ ਹਰਤਾ ਸਰਬ ਦਿਆਲ ਦਵੇਖ। ਚੱਕਰ ਚਿਹਨਾ ਬਰਨ ਜਾ ਕੋ ਜਾਤ ਪਾਤ ਨਾ ਭੇਖ। ਰੂਪ ਰੇਖ ਨਾ ਰੰਗ ਜਾ ਕੋ ਰਾਗ ਰੂਪ ਨਾ ਰੰਗ। ਸਰਬ ਲਾਇਕ ਸਰਬ ਘਾਇਕ ਸਰਬ ਤੇ ਅਨਭੰਗ। ਸਰਬ ਦਾਤਾ ਸਰਬ ਗਿਆਤਾ ਸਰਬ ਕੋ ਪ੍ਰਤਪਾਲ। ਦੀਨ ਬੰਧ ਦਇਆਲ ਸੁਆਮੀ ਆਦਿ ਦੇਵ ਅਪਾਲ। ਦੀਨ ਬੰਧ ਪ੍ਰਬੀਨ ਸ੍ਰੀਪਤ ਸਰਬ ਕੋ ਕਰਤਾਰ। ਬਰਨ ਚਿਹਨਾ ਚੱਕਰ ਜਾ ਕੋ ਚੱਕਰ ਚਿਹਨ ਆਕਾਰ। ਜਾਤ ਪਾਤ ਨਾ ਗੋਤਰ ਗਾਥਾ ਰੂਪ ਰੇਖ ਨਾ ਬਰਨ। ਸਰਬ ਦਾਤਾ ਸਰਬ ਗਿਆਤਾ ਸਰਬ ਭੂ ਕੋ ਭਰਨ। ਦੁਸ਼ਟ ਗੰਜਨ ਸਤਰ ਭੰਜਨ ਪਰਮ ਪੁਰਖ ਪ੍ਰਮਾਥ। ਦੁਸ਼ਟ ਹਰਤਾ ਸ੍ਰਿਸ਼ਟ ਕਰਤਾ ਜਗਤ ਮੈਂ ਜਿਹ ਗਾਥ। ਭੂਤ ਭਬ ਭਵਿਖ ਭਵਾਨ ਪ੍ਰਮਾਨ ਦੇਵ ਅਗੰਜ। ਆਦ ਅੰਤ ਅਨਾਦ ਸ੍ਰੀਪਦ ਪਰਮ ਪੁਰਖ ਅਭੰਜ।
ਧਰਮ ਕੇ ਅਨਕਰਮ ਜੇਤ ਕੀਨ ਤਉਨ ਪਸਾਰ। ਦੇਵ ਦੇਵ ਗੰਧਰਵ ਕਿੰਨਰ ਮਛ ਕਛ ਅਪਾਰ। ਭੂਮ ਅਕਾਸ ਜਲੇ ਥਲੇ ਮਹਿ ਮਾਨੀਐ ਜਿਹ ਨਾਮ। ਦੁਸ਼ਟ ਹਰਤਾ ਪੁਸ਼ਟ ਕਰਤਾ ਸ੍ਰਿਸ਼ਟ ਹਰਤਾ ਕਾਮ। ਦੁਸ਼ਟ ਹਰਨਾ ਸ੍ਰਿਸ਼ਟ ਕਰਨਾ ਦਿਆਲ ਲਾਲ ਗੋਬਿੰਦ। ਮਿੱਤਰ ਪਾਲਕ ਸਤਰ ਘਾਲਕ ਦੀਨ ਦਿਆਲ ਮੁਕੰਦ। ਅਘਉ ਦੰਡਣ ਦੁਸ਼ਟ ਖੰਡਨ ਕਾਲ ਹੂੰ ਕੇ ਕਾਲ। ਦੁਸ਼ਟ ਹਰਣੰ ਪੁਸ਼ਟ ਕਰਣੰ ਸਰਬ ਕੇ ਪ੍ਰਤਪਾਲ। ਸਰਬ ਕਰਤਾ ਸਰਬ ਹਰਤਾ ਸਰਬ ਕੋ ਅਨਕਾਮ। ਸਰਬ ਖੰਡਨ ਸਰਬ ਡੰਡਣ ਸਰਬ ਕੋਇ ਨਿਜ ਭਾਮ। ਸਰਬ ਭੁਗਤਾ ਸਰਬ ਜੁਗਤਾ ਸਰਬ ਕਰਮ ਪ੍ਰਬੀਨ। ਸਰਬ ਖੰਡਨ ਸਰਬ ਡੰਡਨ ਸਰਬ ਕਰਮ ਅਧੀਨ। ਸਰਬ ਸਿਮਰਤਨ ਸਰਬ ਸ਼ਾਸਤਰਨ ਸਰਬ ਵੇਦ ਵਿਚਾਰ। ਦੁਸ਼ਟ ਹਰਤਾ ਵਿਸ਼ਵ ਭਰਤਾ ਆਦ ਰੂਪ ਅਪਾਰ। ਦੁਸ਼ਟ ਦੰਡਨ ਪੁਸ਼ਟ ਖੰਡਨ ਆਦ ਦੇਵ ਅਖੰਡ। ਭੂਮ ਅਕਾਸ ਜਲੇ ਥਲੇ ਮਹਿ ਜਪਤ ਜਾਪ ਅਮੰਡ। ਸ੍ਰਿਸ਼ਟਾਚਾਰ ਵਿਚਾਰ ਜੇਤੇ ਜਾਨੀਐ ਸਭ ਚਾਰ। ਆਦ ਦੇਵ ਅਪਾਰ ਸ੍ਰੀਪਤ ਦੁਸ਼ਟ ਪੁਸ਼ਟ ਪ੍ਰਹਾਰ। ਅੰਨਦਾਤਾ ਗਿਆਨ ਗਿਆਤਾ ਸਰਬ ਮਾਨ ਮਹਿੰਦ। ਵੇਦ ਵਿਆਸ ਕਰੇ ਕਈ ਦਿਨ ਕੋਟ ਇੰਦਰ ਉਪੇਂਦਰ। ਜਨਮ ਜਾਤਾ ਕਰਮ ਗਿਆਤਾ ਧਰਮਚਾਰ ਵਿਚਾਰ। ਵੇਦ ਭੇਵ ਨ ਪਾਵਈ ਸਿਵ ਰੁਦਰ ਔ ਮੁਖ ਚਾਰ। ਕੋਟ ਇੰਦਰ ਉਪੇਂਦਰ ਵਿਆਸ ਸਨਕ ਸਨਤ ਕੁਮਾਰ। ਗਾਏ ਗਾਏ ਥਕੇ ਸਭੈ ਗੁਣ ਚਕਰਤ ਭੇ ਮੁਖ ਚਾਰ। ਆਦ ਅੰਤ ਨ ਮਧ ਜਾ ਕੋ ਭੂਤ ਭਵ ਭਵਾਨ। ਸਤ ਦਵਾਪਰ ਤ੍ਰਿਤੀਆ ਕਲਯੁਗ ਚਤੁਰਕਾਲ ਪ੍ਰਧਾਨ। ਧਿਆਇ ਧਿਆਇ ਥਕੇ ਮਹਾ ਮੁਨ ਗਾਇ ਗੰਧਰਵ ਅਪਾਰ। ਹਾਰ ਹਾਰ ਥਕੇ ਸਭੈ ਨਹੀਂ ਪਾਈਐ ਤਿਹ ਪਾਰ। ਨਾਰਦ ਆਦਿਕ ਵੇਦ ਬਿਆਸਕ ਮੁਨ ਮਹਾਨ ਅਨੰਤ। ਧਿਆਇ ਧਿਆਇ ਥਕੇ ਸਭੈ ਕਰ ਕੋਟ ਕਸ਼ਟ ਦੁਰੰਤ। ਗਾਏ ਗਾਏ ਥਕੇ ਗੰਧਰਬ ਨਾਚ ਪਛਰ ਅਪਾਰ। ਸੋਧ ਸੋਧ ਥਕੇ ਮਹਾਸੁਰ ਪਾਇਓ ਨਹਿ ਪਾਰ।